ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਹਾਂਜੀ, ਮੈਂ Mandeep mehra. ਦੇਖੋ, ਅੱਜ ਆਪਾਂ ਤੁਹਾਨੂੰ ਬਹੁਤ ਹੀ ਕੰਮ ਦੀ ਵੀਡੀਓ ਜਿਹੜੀ ਲੈ ਕੇ ਆਏ ਆਂਗੇ। ਇੱਥੇ ਆਪਾਂ ਦੇਖੋ, ਘਰਾਂ ਦੇ ਵਿੱਚ ਨਿੱਕਾ ਮੋਟਾ ਜਿਹੜਾ ਸਮਾਨ ਆਪਣਾ ਪਿਆ ਹੁੰਦਾ ਤੇ ਟਾਈਮ ਤੇ ਨਹੀਂ ਲੱਭਦਾ, ਉਹਦੇ ਲਈ ਆਪਾਂ ਇੱਕ ਪਿਆਰਾ ਜਿਹਾ ਔਰਗਨਾਈਜ਼ਰ ਬਣਾਉਣਾ ਜਾ ਰਹੇ ਹਾਂਗੇ। ਇੱਥੇ ਆਪਾਂ ਨੇ ਕੋਈ ਵੀ ਰਫਲੀ ਕੱਪੜਾ ਲੈਣਾ ਲੈਣਾ ਵਾਧੂ, ਕਈ ਵਾਰ ਸੂਟਾਂ ਦੇ ਵਿੱਚ ਬਚ ਜਾਣਾ ਬਚ ਜਾਂਦਾ, ਉਹ ਵਾਲਾ ਕੱਪੜਾ ਵੀ ਲੈ ਸਕਦੇ ਹੋ। ਤੇ ਇੱਥੇ ਇੱਕ ਸ਼ੋਪਿੰਗ ਬੈਗ ਆ ਜਿਹੜਾ, ਉਹ ਵੀ ਲੈ ਲੈਣਾ। ਦੇਖੋ, ਆਪਾਂ ਇਹਦੀ ਲੈਂਥ ਹੈ ਜਿਹੜੀ ਸਤਾਈ ਇੰਚ ਰੱਖੀ ਹੈ, ਚੌੜਾਈ ਦੇ ਵਿੱਚ ਆਪਾਂ ਇਹਨੂੰ ਅੱਠ ਇੰਚ ਰੱਖਿਆ ਹੈਗਾ। ਇਸ ਤੋਂ ਬਾਅਦ ਇਹਨੂੰ ਡਬਲ ਫੋਲਡ ਕਰ ਲੈਣਾ ਗਾ। ਦੇਖੋ, ਫੋਲਡ ਕਰਨ ਤੋਂ ਬਾਅਦ ਦੇਖੋ, ਇਹਦੇ ਨਾਲ ਆਪਾਂ ਚਾਰੇ ਸਾਈਡਾਂ ਤੇ ਜਿਹੜੀ ਸਿਲਾਈ ਹੈਗੀ ਲਗਾ ਲਵਾਂਗੇ ਇੱਕ। ਤੁਸੀਂ ਵੱਡੇ ਟਾਂਕੇ ਨਾਲ ਵੀ ਸਿਲਾਈ ਲਗਾ ਸਕਦੇ ਹੋ ਤੇ ਪੱਕੀ ਸਿਲਾਈ ਵੀ ਲਗਾ ਸਕਦੇ ਹੋ, ਕਿਉਂਕਿ ਇਸ ਤੋਂ ਬਾਅਦ ਆਪਾਂ ਦੇਖੋ ਪਾਈਪਿੰਗ ਵੀ ਲਗਾਵਾਂਗੇ, ਉਦੋਂ ਵੀ ਆਪਣੀ ਸਿਲਾਈ ਹੈ ਜਿਹੜੀ ਲੱਗ ਜਾਣੀ ਹੈਗੀ। ਦੇਖੋ, ਚੰਗੀ ਤਰ੍ਹਾਂ ਫਿਨਿਸ਼ਿੰਗ ਦਿੰਦੇ ਹੋਏ ਜਿਹੜੀ ਆਪਾਂ ਨੇ ਸਿਲਾਈ ਲਗਾਉਣੀ ਹੈਗੀ, ਤਾਂ ਕਿ ਵਿਚਲਾ ਜਿਹੜਾ ਸ਼ੋਪਿੰਗ ਬੈਗ ਹੈਗਾ ਉਹ ਕ ਇਕੱਠਾ ਵਗੈਰਾ ਨਾ ਹੋਵੇ। ਇਸ ਗੱਲ ਦਾ ਆਪਾਂ ਨੇ ਖਾਸ ਧਿਆਨ ਰੱਖਣਾ ਗਾ। ਅਤੇ ਸਿਲਾਈ ਹੈ ਜਿਹੜੀ ਲਗਾ ਲੈਣੀ ਹੈਗੀ। ਦੇਖੋ, ਆਪਾਂ ਪਹਿਲਾਂ ਇੱਕ ਸਾਈਡ 'ਤੇ ਸਿੱਧੀ ਜਿਹੜੀ ਸਾਈਡ ਆਪਣੀ ਓਪਨ ਸੀ, ਉਧਰਲੀ ਸਾਈਡ ਸਿਲਾਈ ਲਗਾਈ ਹੈ। ਹੁਣ ਆਪਾਂ ਇੱਥੋਂ ਹੀ ਟਰਨ ਕਰਕੇ ਦੇਖੋ, ਨੀਚੇ ਤੋਂ ਵੀ ਜਿਹੜੀ ਸਿਲਾਈ ਹੈਗੀ ਚੌੜਾਈ ਦੇ ਮੁਤਾਬਕ ਲਗਾ ਲਵਾਂਗੇ। ਇਸ ਤਰੀਕੇ ਨਾਲ ਜਿਹੜੀ ਆਪਾਂ ਨੇ ਸਿਲਾਈ ਹੈਗੀ ਲਗਾ ਲੈਣੀ ਹੈਗੀ। ਬਹੁਤ ਹੀ ਵਧੀਆ ਜਿਹੜੀ ਕੰਮ ਦੀ ਜਿਹੜੀ ਆਪਣੀ ਇਹ ਚੀਜ਼ ਬਣਨ ਵਾਲੀ ਹੈਗੀ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਜੇ ਤੁਹਾਡੇ ਵੀਡੀਓ ਕੰਮ ਦੀ ਹੋਈ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ, ਅਤੇ ਜਿਹੜੇ ਵੀ ਮੇਰੇ ਚੈਨਲ 'ਤੇ ਨਵੇਂ ਆਏ ਨੇ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਪਾਂ ਤੁਹਾਡੇ ਲਈ ਇਹੋ ਜਿਹੀਆਂ ਹੋਰ ਵੀ ਵੀਡੀਓ ਜਿਹੜੀਆਂ ਲੈ ਕੇ ਆ ਸਕੀਏ ਅਤੇ ਤੁਹਾਨੂੰ ਹੋਰ ਵੀ ਜ਼ਿਆਦਾ ਹੈਲਪ ਆ ਜਿਹੜੀ ਹੋ ਸਕੇ। ਆਪਾਂ ਇਸ ਰਿਲੇਟਡ ਨਿੱਕੀਆਂ ਮੋਟੀਆਂ ਜਿਹੜੀਆਂ ਵੀਡੀਓ ਬਣਾਉਂਦੇ ਰਹਿਣੇਗੇ। ਇਸ ਤੋਂ ਬਾਅਦ ਦੇਖੋ, ਆਪਾਂ ਨੇ ਕੋਈ ਵੀ ਪੋਲੀਥੀਨ ਲੈ ਲੈਣਾ। ਪੋਲੀਥੀਨ ਉਹ ਲੈਣਾ ਗਾ ਜਿਹੜਾ ਆਪਣਾ ਛੇਤੀ ਪਾੜਦਾ ਨਹੀਂ ਹੁੰਦਾ ਨਾ। ਖਿੱਚ ਕੇ ਦੇਖ ਲਿਓ ਵੀ ਇਹ ਸਹੀ ਹੈਗਾ ਜਾਂ ਨਹੀਂ ਹੈਗਾ। ਇਸ ਤਰੀਕੇ ਨਾਲ ਦਾ ਪੋਲੀਥੀਨ ਆ ਜਿਹੜਾ ਲੈ ਲੈਣਾ, ਮਜ਼ਬੂਤ ਪੋਲੀਥੀਨ ਲੈਣਾ ਗਾ। ਆਪਣੇ ਲਈ ਵੀ ਦੇਖੋ, ਜਿਹੜਾ ਕੂਲਰਾਂ ਵਗੈਰਾ 'ਤੇ ਆਉਂਦਾ ਹੁੰਦਾ ਨਾ ਪੋਲੀਥੀਨ ਲਿਫਾਫਾ ਜਾਂ ਚੜ੍ਹਾਇਆ ਹੁੰਦਾ, ਵਾਸ਼ਿੰਗ ਮਸ਼ੀਨ 'ਤੇ ਵੀ ਚੜ੍ਹਾਇਆ ਹੁੰਦਾ ਜਦੋਂ ਨਵੀਂ ਲਿਆਉਣੇ ਹੈਗੇ, ਉਹ ਵਾਲਾ ਜਿਹੜਾ ਆਪਾਂ ਨੇ ਲਿਫਾਫਾ ਗਾ ਲੈਣਾ ਗਾ, ਪੋਲੀਥੀਨ ਲੈਣੀ ਹੈਗੀ। ਅਤੇ ਉਹਦੀਆਂ ਆਪਾਂ ਨੇ ਪੋਕਿਟਾਂ ਬਣਾਉਣੀਆਂ ਨੇ। ਇਹਦਾ ਫਾਇਦਾ ਇਹ ਹੁੰਦਾ, ਜਿਹੜਾ ਵੀ ਆਪਾਂ ਇਹਦੇ ਵਿੱਚ ਸਮਾਨ ਸਟੋਰ ਕਰਾਂਗੇ ਉਹ ਆਪਾਂ ਨੂੰ ਆਸਾਨੀ ਨਾਲ ਦਿਖ ਜਿਆ ਕਰੇਗਾ, ਮਤਲਬ ਲੱਭਣ ਦੇ ਵਿੱਚ ਮੁਸ਼ਕਲ ਨਹੀਂ ਆਵੇਗੀ। ਆਪਾਂ ਨੂੰ ਪਤਾ ਲੱਗ ਜਿਆ ਕਰੇਗਾ ਵੀ ਈਜ਼ਲੀ ਵੀ ਇੱਥੇ ਆਪਾਂ ਨੇ ਜਿਹੜੀ ਚੀਜ਼ ਹੈਗੀ ਰੱਖੀ ਹੈਗੀ। ਅਤੇ ਦੇਖੋ, ਪੋਕਿਟ ਕੱਟ ਕਰਨ ਤੋਂ ਬਾਅਦ ਆਪਾਂ ਇਹਤੇ ਜਿਹੜੀ ਸਾਈਡ ਓਪਨ ਹੈਗੀ, ਆਪਾਂ ਡਬਲ ਪੋਲੀਥੀਨ ਦਾ ਇਸਤੇਮਾਲ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋਗੇ, ਡਬਲ ਦਾ ਇਸਤੇਮਾਲ ਕਰਕੇ ਦੇਖੋ, ਜਿਹੜੀ ਸਾਈਡ ਆਪਣੀ ਓਪਨ ਹੈ ਨਾ, ਉਧਰਲੀ ਸਾਈਡ ਆਪਾਂ ਨੇ ਪਾਈਪਿੰਗ ਲਗਾਉਣੀ ਹੈ। ਤੁਸੀਂ ਦੇਖ ਸਕਦੇ ਹੋ ਪਾਈਪਿੰਗ ਕਿਸ ਤਰੀਕੇ ਨਾਲ ਲਗਾ ਰਹੇ ਹੈਗੇ। ਨੀਚੇ ਤੋਂ ਵੀ ਫੋਲਡ ਕਰਿਆ ਹੋਇਆ ਤੇ ਉੱਪਰੋਂ ਵੀ ਫੋਲਡ ਕਰਿਆ ਹੈਗਾ, ਤਾਂ ਕਿ ਆਪਣੇ ਧਾਗੇ ਵਗੈਰਾ ਨਾ ਨਿਕਲਣ। ਬਿਲਕੁਲ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਪਾਈਪਿੰਗ ਨਾਲ ਲੱਗੇ। ਅਤੇ ਇੱਥੇ ਤੁਸੀਂ ਆਪਣੇ ਹਿਸਾਬ ਨਾਲ ਪੋਕਿਟ ਦੀ ਲੰਬਾਈ ਚੌੜਾਈ ਘੱਟ ਵੱਧ ਕਰ ਸਕਦੇ ਹੋਗੇ। ਸੋਰੀ, ਚੌੜਾਈ ਤਾਂ ਉਨੀ ਰਹੂਗੀ ਜਿੰਨਾ ਆਪਣਾ ਉਹ ਬਣਾਇਆ ਹੈਗਾ ਲੰਬਾਈ ਥੋੜ੍ਹੀ ਜਿਹੀ ਘੱਟ ਕਰ ਲਿਓ, ਜੇ ਤੁਸੀਂ ਛੋਟੀ ਰੱਖਣੀ ਚਾਹੁੰਦੇ ਤਾਂ ਛੋਟੀ ਰੱਖ ਲਿਓ ਪੋਕਿਟ, ਜੇ ਐਡੀ ਰੱਖਣੀ ਹੋਈ ਤਾਂ ਐਡੀ ਰੱਖ ਲਿਓ। ਇਹਦੀ ਆਪਣੇ ਲੈਂਥ ਅੱਠ ਇੰਚ ਰੱਖੀ, ਫਿਰ ਵੀ ਆਪਾਂ ਨੂੰ ਥੋੜ੍ਹੀ ਜ਼ਿਆਦਾ ਲੱਗੀ, ਕਿਉਂਕਿ ਸਮਾਨ ਆ ਜਿਹੜਾ ਛੇਤੀ ਨਿਕਲਦਾ ਨਹੀਂ ਨਾ, ਤਾਂ ਆਪਾਂ ਨੇ ਦੋ ਦੋ ਇੰਚ ਜਿਹੜੀ ਨੀਚੇ ਤੋਂ ਹੋਰ ਫੋਲਡ ਕਰਤਾ ਸੀ। ਟੋਟਲ ਆਪਣੀ ਜਿਹੜੀ ਪਾਕਟ ਦੀ ਲੰਬਾਈ ਆ ਸਾਰੀ ਪੰਜ ਇੰਚ ਤਿਆਰ ਰਹਿ ਜੂਗੀ। ਇਸ ਤਰੀਕੇ ਨਾਲ ਤੁਸੀਂ ਵੀ ਜਿਹੜੀਆਂ ਆਪਣੀਆਂ ਪੋਕਟਾਂ ਨੇ ਤਿਆਰ ਕਰ ਲੈਣੀਆਂ ਨੇ। ਦੇਖੋ, ਪਾਈਪਿੰਗ ਲਗਾ ਕੇ ਆਪਣੇ ਸਾਰੀ ਪੋਕਟ ਆ ਜਿਹੜੀ ਤਿਆਰ ਕਰ ਲਈਆਂ। ਆਪਾਂ ਨੇ ਇੱਥੇ ਤਿੰਨ ਚਾਰ ਪੋਕਟਿੰਗ ਪੋਕਟਾਂ ਨੇ ਜਿਹੜੀਆਂ ਲਗਾਈਆਂ ਨੇ ਜੇਬਾਂ। ਦੇਖੋ, ਹੁਣ ਆਪਾਂ ਇਹਨਾਂ ਨੂੰ ਅਟੈਚ ਕਰਨਾ ਸ਼ੁਰੂ ਕਰਾਂਗੇ। ਤੁਸੀਂ ਆਪਣੇ ਤੇ ਇੱਕ ਗਲਤੀ ਕਰਤੀ, ਨਾਲ ਹੀ ਪਾਈਪਿੰਗ ਵੀ ਲਗਾ ਸਕਦੇ ਹੋਗੇ। ਆਪਾਂ ਨੇ ਪਹਿਲਾਂ ਸਿੰਗਲ ਸਿਲਾਈ ਲਗਾਈ ਹੈ ਨਾ, ਤੁਸੀਂ ਇੱਥੇ ਨਾਲ ਇੱਕ ਸਾਈਡ ਤੇ ਪਾਈਪਿੰਗ ਵੀ ਰੱਖ ਲਿਓ ਵਿਚਾਲੇ। ਇਹ ਕੱਪੜਾ ਜਿਹੜੀ ਪੋਲੀਥੀਨ ਹੁੰਦੀ ਹੈ, ਜ਼ਿਆਦਾ ਤਿਲਕਣੀ ਨਹੀਂ ਹੁੰਦੀ ਹੈਗੀ, ਵਧੀਆ ਈਜ਼ਲੀ ਲੱਗ ਜਾਂਦੀ ਹੈ। ਫਿਰ ਇੱਥੋਂ ਦੇਖੋ, ਜਿਹੜਾ ਗੈਪ ਰੱਖਣਾ ਨਾ, ਇੱਕ ਇੰਚ ਰੱਖਣਾ ਤੁਸੀਂ ਨੇ, ਇੱਕ ਇੰਚ ਰੱਖ ਸਕਦੇ ਹੋ, ਡੇਢ ਇੰਚ ਰੱਖ ਸਕਦੇ ਹੋ। ਜਦੋਂ ਨਾ ਆਪਾਂ ਇਹਦੇ ਵਿੱਚ ਚੀਜ਼ ਵਗੈਰਾ ਪਾਉਣੇ ਆ, ਜਦੋਂ ਆਪਾਂ ਨਾਲ ਨਾਲ ਜੋੜ ਦਿੰਦੇ ਹਾਂ ਤਾਂ ਉਹ ਕੱਢਣੀ ਕਰਨੀ ਮੁਸ਼ਕਲ ਹੋ ਜਾਂਦੀ ਹੈ ਅਤੇ ਸਹੀ ਵੀ ਨਹੀਂ ਰਹਿੰਦੀ ਹੈਗੀ ਬਿਲਕੁਲ ਵੀ। ਇਸ ਲਈ ਆਪਾਂ ਤੁਹਾਨੂੰ ਨਿੱਕੇ ਨਿੱਕੇ ਜਿਹੜੀ ਜਾਣਕਾਰੀ ਆ ਦਿੰਦੇ ਹੈਗੇ, ਤਾਂ ਕਿ ਕੋਈ ਵੀ ਗਲਤੀ ਵਗੈਰਾ ਨਾ ਹੋ ਜਾਵੇ। ਦੇਖੋ, ਇੱਕ ਇੱਕ ਇੰਚ ਦਾ ਗੈਪ ਰੱਖਿਆ ਨਾ ਆਪਾਂ ਨੇ ਇੱਥੇ। ਹੁਣ ਦੇਖੋ, ਲਾਸਟ ਵਾਲੀ ਪੋਕਿਟ ਆਪਣੇ ਲਵੇ ਜਗ੍ਹਾ ਬਿਲਕੁਲ ਹੀ ਥੋੜ੍ਹੀ ਰਹਿ ਗਈ ਸੀ, ਤਾਂ ਆਪਾਂ ਇਹਨੂੰ ਕੱਟ ਕਰਕੇ ਥੋੜ੍ਹੀ ਜਿਹੀ ਮੇਚ ਦੀ ਕਰ ਲਈ, ਮਤਲਬ ਛੋਟੀ ਪੋਕਿਟ ਆ ਜਿਹੜੀ ਆਪਾਂ ਲਗਾ ਦਾਂਗੇ ਉੱਪਰਲੀ ਸਾਈਡ। ਇਹਦੀ ਲੰਬਾਈ ਲਗਭਗ ਚਾਰ ਇੰਚ ਹੀ ਰਹਿ ਗਈ ਸੀ। ਆਪਾਂ ਨੇ ਤੱਕ ਸੁੱਧੇ ਜਿਹੇ ਬਣਾਇਆ, ਕੋਈ ਇੰਚ ਟੇਪ ਦਾ ਮੈਨੇਜਮੈਂਟ ਨਹੀਂ ਲੈਤਾ ਹੈਗਾ। ਬਸ ਇੱਕ ਵਾਰੀ ਆਪਾਂ ਇਹਦੀ ਲੈਂਥ ਦੇਖੀ ਸੀ ਵੀ ਕਿੰਨੀ ਲੈਂਥ ਰੱਖਣੀ ਹੈਗੀ। ਦੇਖੋ, ਹੁਣ ਆਪਾਂ ਦੂਜੀ ਸਾਈਡ ਤੇ ਕੀ ਕਰਿਆ। ਹੁਣ ਦੇਖੋ, ਆਪਣੇ ਸਿੰਗਲ ਸਿਲਾਈ ਨਹੀਂ ਲਗਾਈ, ਨਾਲ ਹੀ ਆਪਾਂ ਇਹਦੇ ਜਿਹੜੇ ਕੱਪੜੇ ਦੀ ਪਾਈਪਿੰਗ ਲਗਾਉਣੀ ਸੀ ਉਹ ਵਾਲਾ ਕੱਪੜਾ ਜਿਹੜਾ ਨਾਲ ਹੀ ਰੱਖ ਲਿਆ ਫਿਨਿਸ਼ਿੰਗ ਨਾਲ। ਦੇਖੋ, ਬਿਲਕੁਲ ਪੈਰ ਪੈਰ ਦਾ ਮਾਰਜਨ ਦਿੰਦੇ ਹੋਏ ਜਿਹੜੀ ਆਪਣੀ ਸਿਲਾਈ ਹੈਗੀ ਲਗਾ ਲੈਣੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਸੇ ਤਰੀਕੇ ਨਾਲ ਸਾਰੀਆਂ ਪੋਕਟਾਂ ਜਿਹੜੀਆਂ ਆਪਾਂ ਨੇ ਸੈੱਟ ਕਰਕੇ ਰੱਖ ਲੈਣੀਆਂ ਨੇ ਅਤੇ ਸਿਲਾਈ ਹੈ ਜਿਹੜੀ ਲਗਾ ਲੈਣੀ ਹੈਗੀ। ਨਾਲ ਹੁੰਦੇ ਆਪਾਂ ਪੋ ਜਿਹੜੀਆਂ ਜੇਬਾਂ ਤਿਆਰ ਕਰੀਆਂ ਨੇ ਉਹ ਸੈੱਟ ਕਰਦੇ ਹੋਏ ਰੱਖੀ ਜਾਵਾਂਗੇ ਅਤੇ ਪਾਈਪਿੰਗ ਆਪਣੀ ਲਗਾਈ ਜਾਵਾਂਗੇ। ਇੱਥੋਂ ਆਪਾਂ ਨੇ ਦੇਖੋ ਇਸੇ ਤਰੀਕੇ ਨਾਲ ਹੀ ਟਰਨ ਕਰ ਲਿਆ, ਮਤਲਬ ਚਾਰੇ ਤਰਫ ਆ ਜਿਹੜੀ ਆਪਣੇ ਪਾਈਪਿੰਗ ਲਗਾਉਣੀ ਹੈਗੀ। ਇੱਥੋਂ ਆਪਣੀ ਘੱਟ ਗਈ, ਆਪਾਂ ਦੂਜੀ ਸਾਈਡ ਹੋਰ ਪਾਈਪਿੰਗ ਜਿਹੜੀ ਲਗਾਵਾਂਗੇ ਅਤੇ ਇੱਥੋਂ ਇਸ ਤਰੀਕੇ ਨਾਲ ਹੀ ਟਰਨ ਕਰਕੇ ਇਹਨੂੰ ਦੁਬਾਰਾ ਇੱਕ ਫੋਲਡ ਹੋਰ ਕਰ ਲਵਾਂਗੇ ਅਤੇ ਦੂਜੀ ਸਾਈਡ ਵੀ ਆਪਾਂ ਫਿਨਿਸ਼ਿੰਗ ਦਿੰਦੇ ਹੋਏ ਜਿਹੜੀ ਇਹ ਸਿਲਾਈ ਹੈਗੀ ਦੱਬ ਦੇਵਾਂਗੇ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕੰਮ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂਗੇ ਤੁਹਾਡੇ ਲਈ, ਤਾਂ ਕਿ ਨਿੱਕਾ ਮੋਟਾ ਜਿਹੜਾ ਸਮਾਨ ਘਰਾਂ ਦੇ ਵਿੱਚ ਪਿਆ ਹੁੰਦਾ ਹੈਗਾ ਤੁਸੀਂ ਸਾ ਆਪਾਂ ਸਾਂਭ ਸਕੀਏ। ਪੈੱਨ ਵਗੈਰਾ ਵੀ ਪਾਏ ਜਾਂਦੇ ਆ, ਟੀ ਵੀ ਦੇ ਰਿਮੋਟ ਵਗੈਰਾ ਇੱਧਰ ਉੱਧਰ ਪਏ ਰਹਿੰਦੇ ਆ ਖਿੰਡੇ ਅਤੇ ਆਪਾਂ ਨੂੰ ਮੌਕੇ 'ਤੇ ਲੱਭਦੇ ਵੀ ਨਹੀਂ। ਦੇਖੋ, ਹੁਣ ਜਿੱਥੋਂ ਆਪਣੇ ਪੋਕੇਟਾਂ ਨੀਚੇ ਤੋਂ ਰੱਖੀਆਂ ਸੀ ਨਾ, ਉੱਥੇ ਆਪਾਂ ਸਿਲਾਈ ਲਗਾ ਦੇਵਾਂਗੇ ਤਾਂ ਕਿ ਆਪਣੀਆਂ ਥੱਲੇ ਤੋਂ ਵੀ ਬੰਦ ਹੋ ਸਕਣ। ਦੇਖੋ, ਪਾਈਪਿੰਗ ਵਾਲੀ ਸਾਈਡ ਤਾਂ ਆਪਣੀ ਓਪਨ ਰਹੂਗੀ, ਨੀਚੇ ਤੋਂ ਜਿੱਥੇ ਆਪਣੇ ਸਮਾਨ ਪਾਉਣਾ ਗਾ ਦੇਖੋ ਉੱਥੋਂ ਆਪਾਂ ਬੰਦ ਕਰ ਦੇਵਾਂਗੇ ਇਸ ਤਰੀਕੇ ਨਾਲ। ਇਹ ਲਿਫਾਫਾ ਜਿਹੜਾ ਪਾੜਦਾ ਨਹੀਂ ਹੁੰਦਾ ਹੈਗਾ, ਬਹੁਤ ਵਧੀਆ ਪੋਲੀਥੀਨ ਹੈਗੀ ਇਹ। ਤੁਸੀਂ ਵੀ ਇੱਦਾਂ ਦੀ ਪੋਲੀਥੀਨ ਕੋਈ ਵੀ ਲੈ ਲਿਓ। ਨੀਚੇ ਤਾਂ ਆਪਣੀ ਦੇਖੋ ਪਾਈਪਿੰਗ ਲੱਗ ਗਈ ਸੀ, ਨੀਚੇ ਤੇ ਆਪਾਂ ਨੇ ਉਹ ਨਹੀਂ ਕਰਿਆ। ਦੇਖੋ, ਆਪਾਂ ਤੁਹਾਨੂੰ ਕੈਂਚੀ ਪਾ ਕੇ ਦਿਖਾ ਰਹੇ ਹਾਂਗੇ ਕਿੰਨੀ ਵਧੀਆ ਜਿਹੜੇ।
ਦੇਖੋ ਜੀ, ਔਰਗਨਾਈਜ਼ਰ ਆਪਣਾ ਬਣ ਕੇ ਤਿਆਰ ਹੋ ਗਿਆ। ਜੇ ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you for watching.